ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਹੋਵੇ। ਆਪਾਂ ਜੀ ਇੱਕ ਹੁਣ ਗੱਲ ਕਰਨੀ ਆ, ਹੁਣ maghi ਆ ਰਹੀ ਆ ਚੌਦਾਂ ਤਰੀਕ ਦੀ। ਉਹਦੇ ਵਿੱਚ ਜਾਣੇ ਅਣਜਾਣੇ ਦੇ ਵਿੱਚ ਨਾ ਬੜੇ ਲੋਕ maghi ਦੀਆਂ ਬਹੁਤ ਬਹੁਤ ਵਧਾਈਆਂ ਲਿਖਦੇ ਨੇ। ਮੇਰੀ ਬੇਨਤੀ ਆ ਸਾਰਿਆਂ ਨੂੰ ਵੀ ਜਿਹੜੀ maghi ਆਪਾਂ ਇਹ ਦੇਖੀਏ ਤਾਂ maghi ਹੈ ਕੀ ਆ ਸਿੱਖਾਂ ਵਾਸਤੇ, ਇਹ ਕੀ ਮਤਲਬ ਕੀ ਤਿਉਹਾਰ ਨਹੀਂ ਹੈ, ਇਹ ਇਹ ਸ਼ਹੀਦੀ ਪੁਰਬ ਹੈ ਜੀ। ਜੇ ਆਪਾਂ ਸ਼ਹੀਦਾਂ ਨੂੰ ਪ੍ਰਣਾਮ ਕਰਨਾ, ਆਪਾਂ ਉਹਨਾਂ ਨੂੰ ਕੋਟ ਕੋਟ ਪ੍ਰਣਾਮ ਵਗੈਰਾ ਜਾਂ ਹੋਰ ਕੁਛ ਵੀ ਸ਼ਹੀਦੀ ਦੇ ਸੰਬੰਧ ਵਿੱਚ ਲਿਖ ਸਕਦੇ ਹਾਂ, ਵਧਾਈਆਂ ਨਹੀਂ ਹੁੰਦੀਆਂ। ਦੇਖੋ ਦੇਖ ਅਸੀਂ ਇੱਕ ਦੂਜੇ ਦੀ ਪੋਸਟ ਚੱਕੀ ਜਾਂਦੇ ਹਾਂ, ਪਾ ਦਿੰਦੇ ਹਾਂ ਵਧਾਈਆਂ ਜੀ, ਵਧਾਈਆਂ ਵਧਾਈਆਂ ਨਹੀਂ ਹੁੰਦੀਆਂ। ਇੱਥੇ ਚਾਲੀ ਮੁਕਤੇ ਸ਼ਹੀਦ ਹੋਏ ਤੇ ਜੇ ਸ਼ਹੀਦਾਂ ਦੀ ਸ਼ਹੀਦੀ ਦੇ ਉੱਤੇ ਆਪਾਂ ਵਧਾਈਆਂ ਲਿਖਾਂਗੇ ਤਾਂ ਇਹ ਬਹੁਤ ਵਧੀਆ ਗੱਲ ਨਹੀਂ ਹੈ, ਮਾੜੀ ਗੱਲ ਆ। ਅਤੇ ਆਪਾਂ ਸੋਚੀਏ ਅਤੇ ਸਮਝੀਏ, ਲਿਖਣਾ ਕੋਟ ਕੋਟ ਪ੍ਰਣਾਮ ਲਿਖੋ, ਉਹਨਾਂ ਨੂੰ ਸ਼ਹੀਦਾਂ ਨੂੰ ਯਾਦ ਕਰੀਏ, ਉਹਨਾਂ ਦੀ ਯਾਦ ਦੇ ਵਿੱਚ ਆਪਾਂ ਪਾਠ ਕਰੀਏ, ਹੋਰ ਵੀ ਕੋਈ ਬੜਾ ਕੁਛ ਕਰਨ ਜੋਗਾ, ਕੋਈ ਲੰਗਰ ਲਾਈਏ, ਕੁਛ ਵੀ ਕਰ ਸਕਦੇ ਆਪਾਂ, ਪਰ ਕੋਟ ਕੋਟ ਲੱਖ ਲੱਖ ਵਧਾਈਆਂ ਆਪਾਂ ਨਹੀਂ ਲਿਖਣੀਆਂ। ਮੇਰੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।